ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੱਕ ਗੱਲ ਤੁਸੀਂ ਨੋਟ ਕੀਤੀ ਹੈ ਵੀ ਸਪੀਕਰ ਸਾਹਿਬ ਆਪ ਦੇ ਪੜ੍ਹੇ ਲਿਖੇ ਆ ਤੇ ਐਮਸੀਆਂ ਦੇ ਵਿੱਚ ਜਾ ਜਾਂਦੇ ਆ। ਤਾੜੀਆਂ ਮਾਰੋ ਜੀ। ਇਹ ਸਾਡੇ ਸ਼ਹਿਰ ਦੀ ਸ਼ਾਨ ਹੈ ਤੇ ਸਾਡੇ ਨਾਲ ਇਹਨਾਂ ਨੇ ਆਪੇ ਬਹੁਤ ਭਾਵੇਂ ਕਰ ਕਰਕੇ ਸਾਰੇ
ਵੀ ਮੰਨ ਲਓ ਪਿੰਡ ਦੇ ਵਿੱਚ 200 ਘਰ ਹੈ ਤਾਂ 20 ਬੰਦੇ ਆ।
ਚਲੋ ਧਿਆਨ ਕਰੋ, ਸਾਡਾ ਵੀ ਧਿਆਨ ਕਰੋ।
200 ਘਰ ਵੰਡ ਕੇ ਦਿੰਦੇ ਨੇ ਵੀ ਕੋਈ ਘਰ 20 ਲਿਆਉਣ ਜੋਗਰਾ, ਕੋਈ 10 ਲਿਆਉਣ ਜੋਗਰਾ, ਕੋਈ 15 ਲਿਆਉਣ ਜੋਗਰਾ, ਕੋਈ 30 ਲਿਆਉਣ ਜੋਗਰਾ। ਉਹਨਾਂ ਨੂੰ ਇਹ ਡਿਊਟੀਆਂ ਲਾਉਂਦੀਆਂ ਵੀ ਬੰਦਿਆਂ ਪਿੰਡਾਂ ਘਰਾਂ ਦੇ ਵਿੱਚੋਂ ਵੋਟਾਂ ਕੱਢ ਨਹੀਂ ਵੋਟ ਤੇ ਮਾਰ ਖਾਧੀ ਸੀ। ਆਪਾਂ ਐਤਕੀਂ ਕੋਈ ਥਾਂ ਖਾਲੀ ਨਹੀਂ ਛੱਡਣਾ। ਉਹ ਡਿਊਟੀਆਂ ਜਿਹੜੀਆਂ ਤੁਸੀਂ ਆਪਣੇ ਸਪੀਕਰ ਸਾਹਿਬ ਦੇ ਤੁਸੀਂ ਟੀਮਾਂ ਬਣਾ ਕੇ ਸਾਰਿਆਂ ਪਿੰਡਾਂ 'ਚ ਇਹ ਤੁਸੀਂ ਸਾਨੂੰ ਸਾਰਿਆਂ ਨੂੰ ਨਾਲ ਲਾ ਕੇ ਲਾਉਣੀਆਂ ਤੇ ਤੁਹਾਡੇ ਤੇ ਅਸੀਂ ਸਾਰਿਆਂ ਨੇ ਫੁੱਲ ਚੜਾਉਣੇ ਉਹਨਾਂ ਗੱਲਾਂ ਤੇ। ਮੈਂ ਤਾਂ ਬਸ ਆਹੀ ਗੱਲ ਸਾਂਝੀ ਕਰਨੀ, ਪਹਿਲਾਂ ਕੋਈ ਭਾਸ਼ਣ ਦੇਣ ਨੂੰ ਸਾਡੇ ਕੋਲ ਸਮਾਂ ਬਹੁਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰਦਾ ਭਾਈ ਗੁਰਮੀਤ ਧੂੜਕੋਟ ਤੋਂ, ਗੁਰਮੀਤ ਸਿੰਘ ਧੂੜਕੋਟ।
ਕਰ ਦਿੱਤੀਆਂ ਭੈਣ। ਸਤਿਕਾਰਯੋਗ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਕੋਟਕਪੂਰਾ ਦੇ ਸਾਡੇ ਸਾਥੀ ਹੈ, ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਿਆ ਜਾਂਦਾ ਹੈ। ਸਭ ਤੋਂ ਪਹਿਲਾਂ ਆਪਾਂ
ਸੋ ਅੱਜ ਅਰੋੜਵੰਸ ਧਰਮਸ਼ਾਲਾ ਵਿੱਚ ਪਹੁੰਚੇ ਹੋਏ ਪੰਜਾਬ ਨੂੰ ਲੁਟੇਰਿਆਂ ਤੋਂ ਛੁਡਾਉਣ ਵਾਲੇ ਲੋਕ ਮੇਰੇ ਜਿਹੜੇ ਸਾਹਮਣੇ ਬੈਠੇ ਆ, ਤੁਸੀਂ ਇਹ ਲੋਕ ਜਿਨ੍ਹਾਂ ਨੇ ਲੁਟੇਰਿਆਂ ਤੋਂ ਛੁਡਾਇਆ ਪੰਜਾਬ। ਸੋ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਡੇ ਸਾਰੇ ਸਾਥੀ ਜਿਹੜੇ ਮੇਰੇ ਮੂਹਰੇ ਬੈਠੇ ਆ, ਸਾਡੀਆਂ ਬੀਬੀਆਂ, ਸਾਡੀ ਮਾਤਰ ਸ਼ਕਤੀ, ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਤੁਹਾਨੂੰ ਗਾਣਾ ਸੁਣਾਇਆ ਕੌਰ ਸਾਹਿਬ ਕਿ ਨਹੀਂ ਸੁਣਾਇਆ? ਨਹੀਂ ਸੁਣਾਇਆ। ਆਪਣੇ ਐਮਸੀ ਸਾਹਿਬਾਨ, ਸੋ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਹੁਣ ਆਪਾਂ ਸਰਪੰਚ ਸਾਹਿਬ ਬਿਠਾਓ ਜੀ। ਸਰਪੰਚ ਸਾਹਿਬ ਆ ਜਾਓ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਲਵਪ੍ਰੀਤ ਸਿੰਘ ਸਰਪੰਚ। ਸੋ ਇੱਕ ਵਾਰੀ ਫੇਰ ਉਹ ਫਤਿਹ ਹੈ ਜਿਹੜੀ ਮੁਰਦਿਆਂ 'ਚ ਵੀ ਜਾਨ ਪਾ ਦਿੰਦੀ ਆ। ਜਿਹਦੀ ਜ਼ਬਾਨ ਤੇ ਫਤਿਹ, ਉਹਦੀ ਮੈਦਾਨ ਤੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤਾਂ ਜਦੋਂ ਗੱਡੀ 'ਚ ਆਉਂਦਾ, ਮੈਨੂੰ ਨੀਂਦ ਹੀ ਆਈ ਜਾਂਦੀ ਸੀ, ਥੱਕਿਆ ਸੀਗਾ, ਤੇ ਜਦੋਂ ਤੁਹਾਡੇ ਨਾਲ ਆ ਕੇ ਹੱਥ ਮਿਲਾਇਆ ਨਾ, ਤੇ ਹੁਣ 440 ਵੋਲਟ ਦਾ ਕਰੰਟ ਹੈ। ਇਹ ਬੱਲੇ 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 ਬੱਲੇ। ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਨੇ ਆਮ ਆਦਮੀ ਪਾਰਟੀ ਬਣਾਈ, ਉਹ ਇਸ ਕਰਕੇ ਬਣਾਈ ਵੀ ਹਰੇਕ ਨੂੰ ਬਰਾਬਰ ਦੀਆਂ ਸਹੂਲਤਾਂ ਮਿਲਣ। ਤੇ ਆਪਾਂ ਸੱਚੇ ਪਾਤਸ਼ਾਹ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਆਪਣੇ ਤੇ ਕਿਰਪਾ ਕੀਤੀ ਹੈ, ਅੱਜ ਆਪਾਂ ਉਸ ਰਾਹ ਤੇ ਤੁਰੇ ਹੋਏ ਹਾਂ। ਆਹ ਹਾਲ ਹੈ ਜਿਹੜਾ, ਇਸ ਹਾਲ ਦੇ ਵਿੱਚ ਕੌਣ ਫੰਕਸ਼ਨ ਕਰਦਾ ਜੀ? ਗਰੀਬ ਲੋਕ। ਗਰੀਬ ਲੋਕ ਫੰਕਸ਼ਨ ਕਰਦੇ ਇਸ ਹਾਲ ਦੇ ਵਿੱਚ। ਤੇ ਹੈ ਕੋਈ ਫਰਕ ਕਰੋੜਪਤੀਆਂ ਦੇ ਹਾਲ ਨਾਲੋਂ? ਜਮਾਂ ਉਹ ਜ਼ਿਆਦਾ ਲਵਾਏ ਪਏ ਏਸੀ, ਇਹ ਆਪਣੀ ਪਾਰਟੀ ਨੇ ਲਵਾਏ ਆ, ਤੁਸੀਂ ਲਵਾਏ ਆ। ਕਹਿੰਦੇ ਨੇ ਬਦਲਾਅ, ਇਹ ਹੈ ਬਦਲਾਅ। ਹਰੇਕ ਆਮ ਬੰਦੇ ਨੂੰ, ਗਰੀਬ ਬੰਦੇ ਨੂੰ ਉਹੀ ਸਹੂਲਤਾਂ ਦੇਣੀਆਂ ਜਿਹੜੀਆਂ ਵੱਡੇ ਵੱਡੇ ਅਮੀਰਾਂ ਨੂੰ ਮਿਲਦੀਆਂ, ਮੰਤਰੀਆਂ ਨੂੰ ਮਿਲਦੀਆਂ, ਐਮਐਲਏ ਨੂੰ ਮਿਲਦੀਆਂ, ਮੁੱਖ ਮੰਤਰੀਆਂ ਨੂੰ ਮਿਲਦੀਆਂ। ਪਰ ਇੱਕ ਗੱਲ ਹੋਰ ਹੈ, ਕੋਈ ਵੀ ਸੰਸਥਾ ਹੋਵੇ, ਉਹ ਉਨੀ ਤਕੜੀ ਹੁੰਦੀ ਹੈ ਜਿੰਨੀ ਉਹਦੇ ਵਿੱਚ ਸ਼ਮੂਲੀਅਤ ਸਾਡੀਆਂ ਮਾਤਾ।
ਓਕੇ, ਓਕੇ। ਸਰ, ਅੱਜ ਵਰਕਰ ਮਿਲਣੀ ਬੁਲਾਈ ਗਈ ਹੈ ਤੁਹਾਡੇ, ਕੀ ਕਹਿਣਾ ਇਹਦੇ ਬਾਰੇ ਅੱਜ?
ਦੇਖੋ, ਵਰਕਰਾਂ ਨੂੰ ਬੂਸਟ ਕਰਨ ਵਾਸਤੇ ਔਰ ਇਲੈਕਸ਼ਨ ਦੀ ਪ੍ਰੋਸੈਸ ਨੂੰ ਅਪ ਕਰਨ ਵਾਸਤੇ ਅੱਜ ਮੀਟਿੰਗ ਬੁਲਾਈ ਗਈ ਸੀ ਔਰ ਬੜੇ ਉਤਸ਼ਾਹ ਦੇ ਨਾਲ ਸਾਡੇ ਜਿਹੜੇ ਹਲਕੇ ਦੇ ਵਰਕਰ ਇੱਥੇ ਸ਼ਾਮਲ ਹੋਏ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਪੂਰੀ ਜ਼ੋਰ ਨਾਲ, ਦਮਖਮ ਨਾਲ ਕੋਟਕਪੂਰਾ ਇੱਕ ਨੰਬਰ ਤੇ ਆਵੇਗਾ।
ਸਰ,
ਜਿਹੜਾ ਸੁਖਪਾਲ ਸਿੰਘ ਖਹਿਰਾ ਨੇ ਪ੍ਰਵਾਸੀ ਭਾਰਤੀਆਂ ਲਈ ਕਿਹਾ ਹੈਗਾ, ਉਹਦੇ ਬਾਰੇ?
ਦੇਖੋ ਜੀ, ਜੇ ਕਿਹਾ ਤਾਂ ਬੜੀ ਮਾੜੀ ਗੱਲ ਹੈ।
ਉਹਨਾਂ ਨੇ ਕਿਹਾ ਵੀ ਜਿਹੜੇ ਪੰਜਾਬ ਤੋਂ ਬਾਹਰ ਦੇ ਰਹਿਣ ਵਾਲੇ ਆ, ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾਣੀਆਂ ਚਾਹੀਦੀਆਂ, ਪੰਜਾਬ 'ਚ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ, ਉਹਨਾਂ ਨੂੰ ਇੱਥੇ ਰਹਿਣ ਦਾ ਅਧਿਕਾਰ ਨਹੀਂ।
ਮੈਂ ਡਿਟੇਲ ਮੈਨੂੰ ਪੜ੍ਹ ਲੈਣ ਦਿਓ, ਮੈਂ ਡਿਟੇਲ 'ਚ ਪੜ੍ਹਿਆ ਨਹੀਂ।
ਤੇ ਕੀ ਲੱਗਦਾ ਹੁਣ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਜਿਹੜਾ ਇਹ ਪਾਰਟੀ
ਬੱਲੇ ਬੱਲੇ ਹੈ, ਸੇਵਾ ਕਰਨ ਵਾਲੀ ਪਾਰਟੀ ਹੈ, ਸੇਵਾ ਕਰਨ ਵਾਲੀ ਪਾਰਟੀ ਪੰਜਾਬ ਦੇ ਵਿੱਚ ਤਾਂ ਬੱਲੇ ਬੱਲੇ ਰਹੂਗੀ।
ਕਿੱਦਾਂ ਲੱਗਦਾ ਜੀ ਤੁਹਾਨੂੰ, ਕਿੰਨੀ ਜਿੱਤ ਪ੍ਰਾਪਤ ਕਰੋਗੇ ਵੋਟਾਂ ਤੋਂ?
ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ 13-0, ਮੁੱਖ ਮੰਤਰੀ ਹਰੇਕ ਸੀਟ ਤੇ ਲੜ ਰਿਹਾ, 13-0, 13-0 ਆਈ।
ਵਿਧਾਨ ਸਭਾ ਦੇ ਸਪੀਕਰ ਵੀ ਹੋ ਔਰ ਪੰਜਾਬ ਦੀ ਜਨਤਾ ਨੂੰ ਤੁਸੀਂ ਕੀ ਸੰਦੇਸ਼?
ਸਾਰੇ ਵੱਧ ਤੋਂ ਵੱਧ ਵੋਟਾਂ ਪਾਉਣ।
ਜਿਹੜੇ ਬੰਦੇ ਸੇਵਾ ਕਰਦੇ ਆ, ਸੇਵਾਦਾਰ ਆ, ਉਹਨਾਂ ਨੂੰ ਬਿਲਕੁਲ ਵੋਟਾਂ ਪੈਣੀਆਂ ਚਾਹੀਦੀਆਂ ਔਰ 13-0 ਵਾਲੀ ਗੱਲ ਸੱਚ ਕਰਨੀ ਚਾਹੀਦੀ। ਓਕੇ, ਧੰਨਵਾਦ।
ਨਰੂਲਾ ਜੀ, ਅੱਜ ਆਪਣਾ ਵਰਕਰ ਮਿਲਣੀ ਬੁਲਾਈ ਗਈ ਸੀ, ਉਹਦੇ 'ਚ ਉਤਸ਼ਾਹ ਵੀ ਬਹੁਤ ਦੇਖਿਆ ਗਿਆ, ਕੀ ਕਹਿਣਾ ਚਾਹੋਗੇ?
ਉਤਸ਼ਾਹ ਹੈ ਹੀ ਬਹੁਤ ਹੈ ਜੀ। ਇੱਕ ਇੱਕ ਵਰਕਰ ਹੈ ਜਿਹੜਾ ਵੀ ਕਹਿੰਦਾ ਜੀ ਮੈਨੂੰ ਤੇਲ ਲਾਈ ਫਿਰਦਾ ਉਹਦੇ ਕੋਲ ਹੈ। ਇੰਨਾ ਮਤਲਬ ਉਤਸ਼ਾਹ ਮੈਂ ਪਹਿਲੇ ਇਲੈਕਸ਼ਨਾਂ 'ਚ ਨਹੀਂ ਕਦੇ ਦੇਖਿਆ। ਕਿਉਂ ਲੈ ਵੀ ਇਹ ਜਿਹੜੇ ਸਾਡੇ ਪ੍ਰਬੰਧਕ ਹੈ, ਸਾਡੀਆਂ ਸਰਕਾਰਾਂ ਨੇ, ਸਾਡੇ ਸੁਪਰੀਮੋ ਨੇ, ਸਾਡੇ ਭਗਵੰਤ ਮਾਨ ਨੇ, ਇੱਕ ਇੱਕ ਬੰਦੇ ਕੋਲ ਚੱਲ ਕੇ, ਇੱਕ ਇੱਕ ਬੰਦੇ ਨਾਲ ਰਾਏ ਮਸ਼ਵਰਾ ਕਰਕੇ, ਕੋਈ ਦੁੱਖ ਤਕਲੀਫ ਪੁੱਛ ਕੇ, ਇੰਨੀ ਹੱਲਾਸ਼ੇਰੀ ਦੇ ਕੇ, ਕਿਸੇ ਵੀ ਗੱਲ ਦੀ ਕੋਈ ਵੀ ਮਤਲਬ ਜਿਵੇਂ ਕਹਿੰਦੇ ਕੋਈ ਤਕਲੀਫ ਨਹੀਂ, ਕਿਸੇ ਗੱਲ ਦੀ ਕੋਈ ਮਤਲਬ ਬਿਪਤਾ ਨਹੀਂ, ਕਿਸੇ ਗੱਲ ਦਾ ਕੋਈ ਮਤਲਬ ਪ੍ਰੋਬਲਮ ਨਹੀਂ। ਇਸ ਕਰਕੇ ਹਰ ਬੰਦਾ ਜਿਵੇਂ ਕਹਿੰਦੇ ਆ ਲੈ ਵੀ ਬਹੁਤ ਹੀ ਉਤਸ਼ਾਹ ਹੈ। ਤਰੀਕ ਦੇ ਵੇਟ ਕਰ ਰਿਹਾ ਵੀ 1 ਜੂਨ ਕਦੋਂ ਆਵੇ। 1 ਜੂਨ ਆ ਕੇ ਹਰ ਬੰਦੇ ਨੇ ਆਪਦਾ ਹੁਨਰ ਦਿਖਾਣਾ ਹੈ।
ਕਿੰਨੀ ਵੋਟ ਤੇ ਜਿੱਤ ਪ੍ਰਾਪਤ ਕਰੋਗੇ?
ਮੈਂ ਕਿਹਾ ਜੀ ਵੋਟ ਦਾ ਤੁਸੀਂ ਮੰਨ ਕੇ ਚੱਲੋ, ਵੋਟਾਂ ਹੀ ਮਤਲਬ ਆਮ ਪਾਰਟੀ ਨੂੰ ਪੈਣੀ ਹੈ ਜੀ। ਉਹ ਤਾਂ ਮਤਲਬ ਵੋਟਾਂ ਦੀ ਕੋਈ ਗਿਣਤੀ ਰਹੀ ਨਹੀਂ ਇੰਨੀ ਦੂਜੇ ਪਾਸੇ ਤਾਂ। ਜਿੰਨੀਆਂ ਵੋਟਾਂ ਮੈਕਸੀਮਮ ਹੈ, ਇਹ ਆਮ ਪਾਰਟੀ ਦੀ ਮਤਲਬ VOTING ਹੈ ਸਾਰੀ ਜੀ।
ਤੁਸੀਂ ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਆਮ ਪਾਰਟੀ ਨੂੰ, ਜਨਤਾ ਨੂੰ ਇਹ ਸੰਦੇਸ਼ ਦਊਂਗਾ, ਆਪਾਂ ਸਾਰੇ ਆਮ ਹੈ, ਆਮ ਪਾਰਟੀ ਦੇ ਵਰਕਰ ਹੈ। ਅਸੀਂ ਜਦੋਂ ਆਮ ਹੁੰਦੇ ਆ, ਆਮ ਵਾਸਤੇ ਮਤਲਬ ਖਾਸ ਕੋਈ ਨਾ ਕੋਈ ਮਤਲਬ ਜਿਵੇਂ ਕਿਸੇ ਨਾ ਕਿਸੇ ਚੀਜ਼ ਦੀ ਜ਼ਰੂਰਤ ਹੋ ਜਾਂਦੀ ਹੈ, ਇਹ ਜਿਹੜੀ ਪ੍ਰੋਵਾਈਡ ਕਰਨੀ ਹੈ ਸਾਡੀ ਜਿਹੜੀ ਹੈ, ਮਤਲਬ ਜਿਹੜੇ ਸਾਡੇ ਮੋਹਤਬਰ ਬੰਦੇ ਨੇ, ਸਾਡੇ ਅੱਗੇ ਲੱਗੇ ਨੇ ਸਰਦਾਰ ਕੁਲਤਾਰ ਸਿੰਘ ਸੰਧਵਾਂ, ਸਪੀਕਰ ਵਿਧਾਨ ਸਭਾ ਜੀ, ਉਹਨਾਂ ਨੂੰ ਹਰ ਬੰਦੇ ਦਾ, ਹਰ ਬੱਚੇ ਦਾ, ਹਰ ਮਾਂ ਦਾ, ਹਰ ਮਤਲਬ ਨਾਗਰਿਕ ਦਾ ਉਹਨਾਂ ਨੂੰ ਦੁੱਖ ਤਕਲੀਫ ਦਾ ਪਤਾ ਹੈਗਾ। ਇਸ ਕਰਕੇ ਇਲਾਕੇ ਦੇ ਹੋਣ ਕਰਕੇ ਦੁੱਖ ਤਕਲੀਫ ਦਾ ਪਤਾ ਹੈਗਾ। ਉਹ ਦੁੱਖ ਤਕਲੀਫਾਂ ਮਤਲਬ ਰਹਿਣ ਨਹੀਂ ਦੇਣੀਆਂ। ਸਾਡਾ ਏਰੀਆ, ਇਲਾਕਾ ਮਤਲਬ ਇੰਨਾ ਖੁਸ਼ਹਾਲ ਹੋ ਜਾਣਾ ਹੈ। ਪਿੱਛੇ ਉਹਨਾਂ ਨੇ ਅਨਾਉਂਸਮੈਂਟ ਵੀ ਕੀਤੀ ਸੀਗੀ, ਕੁਝ ਸਾਡੇ ਇੱਥੇ ਇੰਡਸਟਰੀ ਵਗੈਰਾ ਆ ਰਹੀ ਹੈ, ਸਾਡੇ ਇੱਥੇ ਫੈਕਟਰੀ ਦਾ ਇੰਤਜ਼ਾਮ ਹੋ ਰਿਹਾ ਹੈ। ਤੁਸੀਂ ਮੰਨ ਕੇ ਚੱਲੋ ਜਿਹੜਾ 5 ਸਾਲਾਂ ਦਾ ਰੌਣਕ ਮੇਲਾ ਜੀ, ਚੰਡੀਗੜ੍ਹ ਵਰਗਾ ਮਤਲਬ ਇੱਥੇ ਮਤਲਬ ਬਣ ਜਾਣਾ ਜੀ ਆਪਣੇ ਇਲਾਕੇ ਨੂੰ। Okay, thank you.
ਅੱਜ ਅਰੋੜਵਾਸ ਧਰਮਸ਼ਾਲਾ ਦੇ ਵਿੱਚ ਆਮ ਆਦਮੀ ਪਾਰਟੀ ਤੇ ਆਪਣਾ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਵਰਕਰ ਮੀਟਿੰਗ ਬੁਲਾਈ ਗਈ, ਜਿੱਥੇ ਬਹੁਤ ਭਾਰੀ ਉਤਸ਼ਾਹ ਦੇ ਨਾਲ ਵਰਕਰ ਇਕੱਠੇ ਹੋਏ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਭਾਰੀ ਵੋਟਾਂ ਦੇ ਨਾਲ ਮਤਲਬ ਆਪਣਾ ਜਿੱਤ ਦਿਵਾਵਾਂਗੇ ਕਰਮਜੀਤ ਸਿੰਘ ਅਨਮੋਲ ਨੂੰ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ।